ਜਿਹੜੇ ਤੁਹਾਡੇ ਰਿਸ਼ਤੇ ਹੁੰਦੇ ਆ ਹਨਾ, ਉਹ ਰਿਸ਼ਤੇ ਕਿੱਦਾਂ ਹੁੰਦੇ ਆ? ਜਿਵੇਂ ਤੁਹਾਡੇ ਕਹਿੰਦੇ ਵੀ ਇੱਕ ਆਪਦੀ ਵਟਾਂਦਰਾ ਹੁੰਦਾ ਤੁਹਾਡੇ?
ਵਟਾਂਦਰਾ ਵੀ ਹੁੰਦਾ ਕਿ ਆਪ ਆਪਦੀਆਂ ਗੋਤਾਂ ਛੱਡ ਕੇ ਹੁੰਦਾ ਹੈਗਾ ਸਾਡੇ। ਹਾਂ, ਬਸ ਐ ਹੁੰਦਾ ਹੈਗਾ ਬੋਈ ਸਕੀਰਾ ਮਾਸੀ ਦਾ ਨਹੀਂ ਕਰਨਾ, ਭੂਆ ਦਾ ਨਹੀਂ ਕਰਦੇ, ਚਾਚੇ ਤਾਏ ਤਾਂ ਆਈ ਗਏ ਆਪ ਹੀ, ਤੇ ਬਸ ਐ ਰਿਸ਼ਤੇਦਾਰੀਆਂ ਵਾ ਆਪਦੇ ਗੋਤ ਛੱਡ ਕੇ ਤੇ ਫਿਰ ਕਰਦੇ ਹੈਗੇ।
ਉਹ ਕਿੱਦਾਂ ਦੱਸਿਓ ਜੀ ਮਾੜਾ ਜਿਹਾ।
ਵੱਟੇ ਦਾ ਸਾਕ ਕਰਦੇ, ਉਹਨਾਂ ਦੀ ਕੁੜੀ ਉਹਨਾਂ ਦੇ ਘਰੇ ਤੇ ਉਹਨਾਂ ਦੀ ਕੁੜੀ ਸਾਡੇ ਘਰੇ।
ਵਟਾਂਦਰਾ ਕਰ ਲੈਣੇ।
ਵਟਾਂਦਰਾ ਕਰਦੇ ਆ।
ਜੇਕਰ ਕੁੜੀ ਕਹਦੇ ਵੀ ਤੁਸੀਂ ਤਾਂ ਵਟਾਂਦਰਾ ਕਰ ਲਿਆ, ਉਹਨਾਂ ਦੀ ਕੁੜੀ ਲੈਂਦੀ, ਤੁਹਾਡੀ ਕੁੜੀ ਕਹਦੇ ਮੈਂ ਤਾਂ ਨਹੀਂ ਜਾਣਾ,
ਨਹੀਂ, ਵੱਟੇ ਦਾ ਸਾਕ ਹੁੰਦਾ, ਸਾਡੀ ਕੁੜੀ ਉਹਨਾਂ ਦੇ ਘਰੇ ਵਸੂਗੀ, ਸਾਡੀ ਉਹਨਾਂ ਦੀ ਸਾਡੇ ਵਸੂਗੀ।
ਬਸੂਗੀ।
ਹਾਂ, ਪਹਿਲਾਂ ਐ ਹੁੰਦੇ ਸੀ, ਬਲਦ ਬੁਲਦ ਵਿਕਦੇ ਸੀ, ਮੰਡੀਆਂ ਲੱਗਦੀਆਂ ਸੀਗੀਆਂ ਜਦੋਂ ਤਾਂ ਕਹਿੰਦੇ ਮੀਟ ਵੀ ਖਾਂਦੇ, ਸ਼ਰਾਬ ਵੀ ਪੀ ਲੈਂਦੇ।
ਬਸ ਟਾਈਮ ਪਾਸ ਹੋਈ ਜਾਂਦਾ ਸੀ,
ਹੁਣ ਕੋਈ ਧੰਦਾ ਵੀ ਨਹੀਂ ਚੱਲਦਾ ਕੋਈ।
ਹੂੰ
ਉਹ ਤੱਕਲੇ ਖੁਰਚਣੇ ਸੀਗੇ, ਉਹ ਵੀ ਪਲਾਸਟਰ ਦਾ ਕੰਮ ਨੇ ਸਾਰਾ ਠੱਪ ਕਰਤਾ ਬਸ।
ਹੂੰ
ਬਸ ਹੁਣ ਕੋਈ ਕੰਮ ਨਹੀਂ ਰਹਿ ਗਿਆ ਸਾਡਾ ਤਾਂ ਬਸ।
ਪਹਿਲਾਂ ਪਿੰਡਾਂ ਦੇ ਵਿੱਚ ਬੱਠਲ ਵੇਚਣ ਜਾਂਦੇ, ਬਾਲਟੀਆਂ ਜਾਂਦੇ, ਥੱਲੇ ਲਵਾ ਲਓ।
ਉਹ ਹੈ ਨਹੀਂਗਾ ਕੰਮ ਸਹੀ
ਹੁਣ ਪਲਾਸਟਿਕ ਨੇ ਯਾਨੀ ਕਿ ਤੁਹਾਡਾ ਸਾਰਾ ਜਿਹੜਾ ਕੰਮ ਆ ਠੱਪ ਕਰਤਾ।
ਬਸ ਆਹੀ ਰਹਿ ਗਿਆ ਕੰਮ ਬਸ, ਇਹ ਵੀ ਠੱਪ ਹੀ ਹੈ ਕੰਮ।
ਠੱਪ ਕਰਤਾ। ਬਸ ਲੋਹੇ ਵਾਲਾ ਤਾਂ ਸਾਰਾ ਇੱਕ ਸਮਾਨ ਖਤਮ ਹੋ ਗਿਆ ਵਿੱਚ ਆ ਹੋਏ।
ਆ ਪਲਾਸਟਰ ਵਾਲਾ ਕਿੰਨੇ ਕੁ ਸਾਲ ਵਿੱਚ ਹੀ ਜਾਵਾਂਗੇ,
ਇੱਕ ਇਹ ਦੱਸਿਓ ਮੈਨੂੰ, ਜਦੋਂ ਤੁਸੀਂ ਕਹਿੰਦੇ ਵੀ ਅਸੀਂ ਵਟਾਂਦਰਾ ਕਰ ਲੈਂਦੇ ਆ, ਕੁੜੀ ਨੂੰ ਕੋਈ ਤੰਗ ਕਰਦਾ ਹੁੰਦਾ ਸਹੁਰਾ ਪਰਿਵਾਰ, ਉਹ ਕਹਿੰਦੇ ਮੈਨੂੰ ਤੰਗ ਕਰਦਾ, ਦਾਰੂ ਪੀਂਦਾ, ਕੁੱਟਦਾ ਮਾਰਦਾ, ਫਿਰ ਤੁਸੀਂ ਵੀ ਬਰਾਬਰ ਉਹਨਾਂ ਤੰਗ ਕਰਦੇ ਹੋ?
ਨਾ ਨਾ ਨਾ, ਇੱਕ ਇੱਕ ਖਰਾਬ ਹੋ ਜਾਂਦਾ ਫਿਰ ਦੂਜੇ ਦਾ ਕੀ ਕਸੂਰ ਹੈ ਜੀ?
ਐ ਨਹੀਂ ਹੁੰਦੇ, ਨੂੰ ਸਮਝਾ ਦਿੰਦੇ।
ਹਾਂ ਬੇ ਤੂੰ ਇਹ ਖਾਣਾ ਪੀਣਾ ਨਾ ਕੁੱਟ ਬਈ, ਐਂ ਗੱਲ ਹੋ ਜਾਂਦੀ ਹੈਗੀ ਵੇ ਵਿਰਾ ਕੇ ਕੋਈ ਹੁੰਦਾ ਹੈਗਾ ਇੱਕ ਚਾਰਾਂ ਚੋਂ ਦੋ ਹੁੰਦੇ ਹੈਗੇ ਬਸ।
ਜ਼ਮਾਨੇ ਵੀ ਹੈ ਨਹੀਂ ਕੁੱਟਣ ਵਾਲੇ ਤਾਂ ਬਾਈ, ਹੁਣ ਤਾਂ ਕੋਈ ਜ਼ਮਾਨਾ ਹੀ ਹੈ ਨਹੀਂ ਕੁੱਟਣ ਵਾਲਾ, ਦੁੱਖ ਦੇਣ ਵਾਲਾ।
ਹੁਣ ਨਹੀਂ ਹੈਗਾ,
ਹੁਣ ਤਾਂ ਆਪੋ ਆਪ ਦੇ ਘਰ ਹੀ ਵੱਸਦੀਆਂ ਹੈਗੀਆਂ ਬਸ।
ਹੁਣ ਤਾਂ ਲੋਕੀ ਸ਼ਰਾਬਾਂ ਸਰੂਬਾਂ ਬਈ ਛੱਡ ਕੇ ਹੋ ਸਾਰਾ ਕੁਝ।
ਰਿਸ਼ਤਾ ਤੁਹਾਡਾ ਸੌਖਾ ਹੋ ਜਾਂਦਾ, ਜਾਣੀ ਕਿ ਰਿਸ਼ਤਾ ਸੌਖਾ ਹੋ ਜਾਂਦਾ। ਜਿਵੇਂ ਆਮ ਪੰਜਾਬੀਆਂ ਦੇ ਰਿਸ਼ਤਾ ਬਹੁਤ ਜਾਣੀ ਕਿ ਔਖਾ ਹੁੰਦਾ।
ਰਿਸ਼ਤਾ ਫਿਰ ਸਾਡੀ ਬਰਾਦਰੀ ਹੈ ਨਾ, ਇੱਕ ਗੱਲ ਹੈਗੀ, ਜਦੋਂ ਕੋਲ ਤਾਂ ਹੈ ਨਹੀਂਗਾ, ਆਪ ਸਰੀ ਚ ਹੀ ਸਲਟ ਲੈਂਦੇ ਹੈਗੇ ਮਾੜਾ ਮੋਟਾ ਕਰਕੇ ਤੇ ਬਾਅਦ ਜਵਾਕੜੀਆਂ ਵਿਆਹ ਦਿੰਦੇ ਆ। ਆ ਜਦੋਂ ਇਹ ਹੁਣ ਛੱਪਰ ਲੱਗੇ, ਕੋਈ ਤੂਫਾਨ ਆ ਗਿਆ, ਝੱਖੇੜਾ ਆ ਗਿਆ, ਉਤੋਂ ਇਹ ਚੱਕੇ ਜਾਂਦੇ, ਉੱਡੇ ਜਾਂਦੇ ਹੈਗੇ, ਬਸ ਬਹਿਣ ਨੂੰ ਤਾਂ ਕੋਈ ਥਾਂ ਨਹੀਂ।
ਰਹਿਣ ਕੱਟਣੀ ਹੈਗੀ ਬਸ, ਰਹਿਣ ਹੈਗੀ
ਤੁਸੀਂ ਜਿਹੜੀਆਂ ਗੱਡੀਆਂ ਸੀ, ਤੁਹਾਡੀਆਂ ਗੱਡੀਆਂ ਬਹੁਤ ਸੋਹਣੀਆਂ ਬਣਾਈਆਂ ਹੁੰਦੀਆਂ ਸੀ, ਪਿੱਤਲ ਲੱਗਿਆ ਹੁੰਦਾ ਸੀ ਕਿੰਨਾ ਕਿੰਨਾ, ਉਹ ਗੱਡੀਆਂ ਕਿਉਂ ਵੇਚਤੀਆਂ ਤੁਸੀਂ?
ਬਾਈ।
ਉਹ ਬਲਦ ਖਤਮ ਹੋ ਗਏ,
ਐ ਵੇਚਦੀਆਂ, ਬਲਦ ਖਤਮ ਹੋ ਗਏ, ਮੰਡੀਆਂ ਖਤਮ ਹੋ ਗਈਆਂ, ਫਿਰ ਦੋ ਬਲਦਾਂ ਪਰ ਗੱਡੀ ਨਹੀਂ ਖਿੱਚੀ ਜਾਂਦੀ ਸੀਗੀ।
ਥਾਂ ਹੈ ਹੀ ਨਹੀਂ ਬਾਈ, ਗੱਡੀਆਂ ਕਿੱਥੇ ਛੱਡਾਂਗੇ?
ਹੁਣ ਨਾ ਕਿਸੇ ਦਾ ਜ਼ਿਮੀਂਦਾਰ ਲੈਂਦਾ ਤੇ ਨਾ ਹੀ ਕੀ ਕਰਨਾ ਫਿਰ ਜੀ। ਉਹ ਫਿਰ ਗੱਡੀਆਂ ਐ ਖੜੀਆਂ ਖੜੀਆਂ, ਫਿਰ ਕੀ ਫਾਇਦਾ? ਮੈਂ ਕਿਹਾ ਚਲੋ ਵੇਚ ਦਿੰਦੇ ਹਾਂ ਆਪਾਂ, ਫਿਰ ਫਾਇਦਾ ਵੀ ਹੈ। ਪਹਿਲਾਂ ਗੱਡੀਆਂ 'ਚ ਹੀ ਰਹਿੰਦੇ ਸੀਗੇ, ਇੱਥੋਂ ਤੁਰੇ 10 ਦਿਨ ਰਹਿ ਗਏ ਪਿੰਡ 'ਚ, 2 ਦਿਨ ਰਹਿ ਗਏ, 4 ਦਿਨ ਰਹਿ ਗਏ, ਤੁਰਦੇ ਫਿਰਦੇ ਸੀ।
ਹੁਣ ਝੁੱਗੀਆਂ ਚ ਰਹਿੰਦੇ ਹੈਗੇ ਬਸ।
ਹੁਣ ਬਾਅਦ ਝੁੱਗੀਆਂ ਹੈਗੀਆਂ, ਬਹਿ ਗਏ, ਕਿਤੇ ਸਾਲ ਬਹਿ ਗਿਆ, ਕਿਤੇ ਮਹੀਨਾ ਬਹਿ ਗਈ, ਬਸ ਇਹ ਗੱਲ ਹੋ ਗਈ।
ਜਿਹੜੀਆਂ ਪਹਿਲਾਂ ਬੁੜੀਆਂ ਜਾਂਦੀਆਂ ਸੀ ਪਿੰਡਾਂ ਦੇ ਵਿੱਚ ਮੰਗਣ ਜਾਂਦੀਆਂ ਸੀ, ਜਿਵੇਂ ਕੰਮ ਕਰਾ ਲਓ, ਤੱਕਲੇ ਕੁਰਚਣੇ, ਕੜਛੀਆਂ ਬਣਵਾ ਲਓ, ਹੋਰ ਬਥੇਰਾ ਕੁਝ ਬਣਦਾ ਸੀ।
ਹਾਂ ਹਾਂ,
ਹੁਣ ਦੀਆਂ ਕੁੜੀਆਂ ਜਾਂਦੀਆਂ, ਸੰਗ ਨਹੀਂ ਮੰਨਦੀਆਂ, ਉਹ ਕਹਿੰਦੇ ਅਸੀਂ ਨਹੀਂ ਜਾਂਦੀਆਂ।
ਨਹੀਂ ਜਾਂਦੀਆਂ, ਕਦੇ ਕਦੇ ਜਾਂਦੀਆਂ।
ਨਹੀਂ ਜਾਂਦੀਆਂ ਹੈਗੀਆਂ, ਹੁਣ ਤਾਂ ਸਮਾਨ ਤਾਂ ਵੇਚਣਾ ਪੈਂਦਾ ਹੀ ਹੈਗਾ, ਫਿਰ ਟਾਈਮ ਪਾਸ ਤਾਂ ਕਰਨਾ ਹੀ ਹੈਗਾ ਅਸੀਂ ਗਰੀਬਾਂ ਨੇ।
ਮੰਗ ਕੇ ਖਾਣ ਵਾਲਿਆਂ ਨੇ।
ਹੁਣ ਕੜਛੇ ਵੀ ਹੁਣ ਤਾਂ ਵੇਚਣੇ ਪੈਂਦੇ ਹੈਗੇ, ਪੱਤਰੀਆਂ ਵੀ ਵੇਚਣੀਆਂ ਪੈਂਦੀਆਂ ਹੈਗੀਆਂ। ਮੰਗ ਕੇ ਤਾਂ ਹੁਣ ਪਿੰਡ ਚੋਂ ਹੀ ਲਿਆਉਂਦੇ ਆ।
ਉਹ ਧੰਦਾ ਹੀ ਉਹ ਰਹਿ ਗਿਆ ਸਾਡਾ ਬਾਈ। ਜੇ ਇਹ ਜਵਾਕ ਨੂੰ ਸਿਖਾਵਾਂਗੇ, ਇਹ ਵੀ ਬੱਠਲ ਬਾਲਟੀਆਂ ਵੇਚਣ ਲੱਗ ਪਈ, ਇਹ ਵੀ ਤੱਕਲੇ ਖੁਰਚਣੇ ਵਿੱਚ, ਉਹੀ ਸਾਡਾ ਰਵੀਰਾ ਸਾਰਾ ਬਸ। ਬਸ ਇਹੀ ਕੰਮ ਚੱਲੀ ਤਾਂ ਗਾਂਹ ਤੋਂ ਗਾਂਹ ਦੱਸੀ ਜਾਂਦੇ ਵੀ ਇਹ ਕੰਮ ਆਹ ਕਰਨਾ, ਆਹ ਕੰਮ ਆਹ ਕਰਨਾ।
ਉਹ ਸਾਡੇ ਵੱਡਿਆਂ ਦਾ ਵੀ ਟਾਈਮ ਪਾਸ ਸੀਗਾ ਪਹਿਲਾਂ, ਉਹ ਵੀ ਟੱਪ ਗਏ, ਉਦੋਂ ਮਗਰ ਅਸੀਂ ਰਹਿ ਗਏ, ਉਹ ਐਂ ਉਹਨਾਂ ਵਾਂਗੂ ਹੀ ਅਸੀਂ ਟਾਈਮ ਪਾਸ ਕਰੀ ਜਾਂਦੇ ਆ।
ਮਾਤਾ, ਜਿਹੜੇ ਤੇਰੇ ਆ ਗੁੱਟ 'ਚ ਪਾਏ, ਕੀ ਕਹਿੰਦੇ ਇਹਨਾਂ ਨੂੰ?
ਇਹ ਕੰਗਣ ਕਹਿੰਦੇ ਆ।
ਇਹਨੂੰ ਕੜੀ
ਕੰਗਣ ਕਹਿੰਦੇ ਆ?
ਹਾਂ।
ਇਹ ਚਾਂਦੀ ਦੇ ਆ ਇਹ?
ਇਹ ਚਾਂਦੀ ਗੋਟੇ ਦੇ ਆ।
ਚਾਂਦੀ ਦੇ ਹੁੰਦੇ।
ਚਾਂਦੀ ਗੋਟੇ ਦੇ।
ਹਾਂ।
ਚਾਂਦੀ ਗੋਟੇ ਦੇ।
ਜੀ, ਕਈ ਵਾਰ ਤੁਹਾਡੇ ਬਾਹਾਂ 'ਚ ਜ਼ਿਆਦਾ ਨਹੀਂ ਪਾਏ ਹੁੰਦੇ, ਚਾਰ ਚਾਰ ਵੀ ਪਾਏ ਹੁੰਦੇ?
ਉਹ ਪਾਟਾਂ ਦੇ ਹੁੰਦੇ ਹੈਗੇ। ਹਾਂ, ਉਹ ਸੜਕ ਵਾਲਿਆਂ ਦੇ ਹੁੰਦੇ ਆ। ਹਾਂ।
ਜਿਹੜੇ ਆ ਲੀੜੇ ਆ ਤੁਹਾਡੇ ਪਾਏ ਆ, ਜਿਵੇਂ ਤੁਸੀਂ ਘੁੰਗਰੂ ਮਣਕਣੇ ਬਹੁਤ ਜ਼ਿਆਦਾ ਲਾਉਂਦੇ ਆ, ਇਹ ਫਿਰ ਤੁਸੀਂ ਦਰਜੀ ਤੋਂ ਸਮਾਉਂਦੇ, ਤੁਸੀਂ ਆਪ ਤਿਆਰ ਕਰਦੇ ਆ?
ਆਪ ਤਿਆਰ ਕਰਦੇ ਆ।
ਕਰਦੇ ਆ ਕਿ ਜਵਾਕੜੀਆਂ ਹੁਣ ਦਰਜੀਆਂ ਕੋਲੋਂ।
ਹਾਂ, ਦਰਜੀਆਂ ਕੋਲੋਂ ਸਵਾ ਲੈਂਦੇ ਆ, ਆਪ ਹੀ ਸੀ ਲੈਂਦੇ ਆ।
ਜੀ।
ਹਾਂ।
ਆਪ ਹੀ ਸਿਉਂ ਲੈਂਦੇ?
ਹਾਂ, ਆਪ ਹੈ।
ਕਈ ਵਾਰ ਜੋ ਅੱਗੇ ਨਾ, ਕਈ ਵਾਰ ਜੋ ਸਿਉਣਾ ਨਹੀਂ ਆਉਂਦਾ ਹੁੰਦਾ ਕੁੜੀਆਂ ਨੂੰ, ਅੱਜ ਕੱਲ੍ਹ ਦੀਆਂ ਕਈ ਜਾਣਦੀਆਂ ਨਹੀਂ ਹੁੰਦੀਆਂ।
ਉਹ ਹੁਣ ਨਹੀਂ ਜਾਣਦੀਆਂ, ਪਹਿਲਾਂ ਵਾਲੀਆਂ ਬਣਾਉਂਦੀਆਂ ਸੀ, ਹੁਣ ਤਾਂ ਸਿੱਧੇ ਸੂਟ ਪਾਉਂਦੀਆਂ ਹੁਣ ਵਾਲੀ ਕੁੜੀਆਂ ਤਾਂ।
ਬਣਾਉਣ ਦੀਆਂ ਮਾਰੀਆਂ।
ਹੁਣ ਪਹਿਲਾਂ ਵਾਲੀਆਂ ਘੱਗਰੇ ਪਾਉਂਦੀਆਂ ਸੀਗੀਆਂ, ਕੁੜਤੀਆਂ ਬਣਾਉਂਦੀਆਂ ਸੀ, ਚੋਲੀਆਂ ਫੁੱਤੀਆਂ ਬਣਾਉਂਦੀਆਂ ਸੀਗੀਆਂ, ਉਹ ਤਾਂ ਹੁਣ ਕੰਮ ਰਹਿ ਨਹੀਂ ਗਿਆ। ਹੁਣ ਜਿਹੋ ਜਿਹੇ ਪਿੰਡਾਂ 'ਚ ਰਹਿੰਦੇ, ਉਹੋ ਜਿਹੇ ਸੂਟ ਪਾਉਣ ਲੱਗ ਗਈਆਂ ਕੁੜੀਆਂ।
ਜੈਸਾ ਦੇਸ ਵੈਸਾ ਭੇਸ ਹੋ ਗਿਆ।
ਬਸ।
ਜਾਣੀ ਕਿ ਘੱਗਰੇ ਦੀ ਕੀ ਗੱਲ ਕਰਦੇ ਸੀ ਤੁਸੀਂ?
ਘੱਗਰੇ ਦੇ ਪਹਿਲਾਂ 9 ਮੀਟਰ ਕੱਪੜਾ ਲੱਗਦਾ ਸੀਗਾ ਤੇ ਉਹ 9 ਮੀਟਰ 'ਚ ਹੁਣ ਤਾਂ ਦੋ ਕੁੜੀਆਂ ਦੇ ਕੱਪੜੇ ਸਵਾਈ ਜਾਂਦੇ ਹੈਗੇ। ਘੱਗਰੇ ਬਣਾਉਣ ਤੋਂ ਹਟ ਕੇ ਸਲਵਾਰਾਂ ਸੁਥਣਾ ਪਾਉਣ ਲੱਗ ਗਈਆਂ, ਬਸ ਇਹ ਕੰਮ 'ਚ 3 ਮੀਟਰ ਬਣ ਜਾਂਦੀ ਹੈ। ਹੁਣ 8 ਮੀਟਰ ਕਿਹੜਾ ਲਾਵਾਂ ਕੱਪੜਾ? ਇਹ ਘੱਗਰੇ ਜਦੋਂ ਬਣਦੇ ਸੀ, ਜਦੋਂ ਰਿਵਾਜ ਛੱਡ।
ਤੁਸੀਂ ਆਪ ਹੀ ਸਿਉਂ ਲੈਂਦੀਆਂ ਸੀ, ਸਵਾਉਣੇ ਪੈਂਦੇ ਸੀ?
ਦਰਜੀ ਬਣਾਉਂਦਾ ਸੀ ਘੱਗਰਾ।
ਜਿਵੇਂ ਬਾਈ ਨੇ ਦੱਸਿਆ ਵੀ ਉਹਦੇ ਕੱਪੜਾ ਵੱਧ ਲੱਗਦਾ, ਉਹਦੇ ਘੱਟ ਲੱਗਦਾ, ਇਹ ਵੀ ਕਾਰਨ ਆ ਕੋਈ?
ਤਾਂ ਹੁਣ ਪਹਿਲਾਂ ਵਾਲੀਆਂ ਪਾਉਂਦੀਆਂ ਰਹਿੰਦੀਆਂ ਸੀ ਤੇ ਹੁਣ ਸੂਟ ਪਾਉਣ ਲੱਗ ਗਈਆਂ, ਬਸ ਉਹਦੇ ਨਾਲ ਕੱਪੜਾ ਘਟ ਗਿਆ। ਹੁਣ ਆ ਹੈਗੀਆਂ ਘੱਗਰੀਆਂ ਪਾ ਨਹੀਂ ਸਕਦੀਆਂ ਹੁਣ ਵਾਲੀਆਂ, ਤੇ ਹੁਣ ਵਾਲੀਆਂ ਤਾਂ ਸੂਟ ਹੀ ਪਾਉਗੀਆਂ।
ਤੁਸੀਂ ਜਵਾਕਾਂ ਨੂੰ ਸਕੂਲ ਸਕਾਲ ਹੀ ਲਾਇਆ ਪੜਨ ਜਵਾਕਾਂ ਨੂੰ ਜਿਵੇਂ?
ਇੱਕ ਥਾਂ ਟਿਕਾਣਾ ਹੈ ਨਹੀਂ ਜੀ ਸਾਡੇ ਕੋਲੇ, ਤੇ ਫਿਰ ਅਸੀਂ ਜੇ ਕੋਈ ਟਿਕਾਣਾ ਹੋਵੇ ਤੇ ਫਿਰ ਤਾਂ ਅਸੀਂ ਸਕੂਲ ਵਿੱਚ ਹੀ ਲਾ ਦਿੰਦੇ ਹਾਂ ਬੱਚੇ ਹਾਂ।
ਜੀ।
ਕੱਲ ਨੂੰ ਇੱਥੋਂ ਉਠਾ ਦੇਵੇ, ਫਿਰ ਗਾਂ ਅਸੀਂ ਕਿੱਧਰ ਜਾਈਏ? ਐ ਹੈਗੀ ਗੱਲ।
ਅਸੀਂ ਤਾਂ
ਹਾਂ, ਪੱਕਾ ਟਿਕਾਣਾ ਹੈ ਨਹੀਂਗਾ।
ਐ ਕਹਿੰਦੇ ਹੈਗੇ ਬਈ ਕੋਈ ਸਾਡਾ ਵੀ ਹੱਲ ਕਰੋ ਗਰੀਬਾਂ ਦਾ, ਅਸੀਂ ਐ ਬੈਠੇ ਹੈਗੇ ਬਈ ਸਾਡਾ ਵੀ ਹੱਲ ਕਰੇ ਕੋਈ।
2 ਮਰਲੇ 4 ਮਰਲੇ ਥਾਂ।
ਬਈ ਚਲੋ ਦੋ ਦੋ ਮਰਲੇ ਚਾਰ ਚਾਰ ਮਰਲੇ ਹੋਵੇ ਤਾਂ ਅਸੀਂ ਵੀ ਮਾੜਾ ਮੋਟਾ ਆਪਦਾ ਟਿਕਾਣਾ ਕਰ ਲਈਏ, ਨਹੀਂ ਤਾਂ ਐਂ ਉਮਰ ਤਾਂ ਟੱਪ ਗਈ ਝੁੱਗੀਆਂ 'ਚ ਤੇ ਬੱਚੇ ਆ ਮਗਰ ਹੈਗੇ ਆ, ਜਵਾਕ ਬਾਹਰ ਭੁੱਖੇ ਤੇ ਐਂ ਹੀ ਰਹਿੰਦੇ ਹੈਗੇ। ਜੇ ਮਿਲ ਗਈ ਤਾਂ ਖਾ ਲਈ, ਦਰਜ ਕਿੰਨੇ ਦਾ ਬੈਠੇ ਰਹਿੰਦੇ ਆ।
ਤੁਸੀਂ ਥੋੜਾ ਜਿਹਾ ਆਮ ਲੋਕ ਜਿਹੜੇ ਤੁਹਾਥੋਂ ਵੀ ਜਿਹੜੇ ਕਮਜ਼ੋਰ ਲੋਕ ਹੈ, ਉਹਨਾਂ ਨੇ ਵੀ ਆਦੇ ਘਰ-ਬਾਰ ਬਣਾ ਲਏ ਥੋੜੇ ਥੋੜੇ ਜੁੜ ਕੇ, ਤੁਸੀਂ ਕਿਉਂ ਨਹੀਂ ਨਹੀਂ ਤੁਸੀਂ ਕਿਉਂ ਨਹੀਂ ਬਣਾਉਂਦੇ?
ਅਸੀਂ ਵੀ ਬਣਾਉਂਦੇ, ਸਾਨੂੰ ਮਿਲੇ ਨਾ ਫੇਰ ਬਣਾਈਏ ਸਰਦਾਰ ਜੀ, ਫਿਰ ਜੇ ਸਾਨੂੰ ਮਿਲੇ ਵੀ ਨਾ ਫਿਰ ਕੀ ਬਣਾਈਏ? ਜੇ ਅਸੀਂ ਸਾਨੂੰ ਇੱਥੇ ਦੋ ਦੋ ਮਰਲੇ ਦੇ ਦੇ, ਅਸੀਂ ਥਾਂ ਬੈ ਨੂੰ ਬਹਿ ਜਾਂਦੇ ਆ, ਸਾਨੂੰ ਕੀ ਹੈਗਾ? ਅਸੀਂ ਤਾਂ ਰਹਿਣ।
ਤੁਹਾਡੇ ਗੱਡੀਆਂ ਵਾਲੇ ਸਾਡੇ ਉੱਥੇ ਚੰਦ ਭੰਨ ਰਹਿੰਦੇ ਆ, ਚੰਦ ਭੰਨ ਵਧੀਆ ਉਹਨੇ ਥਾਂ ਲੈ ਲਿਆ, ਵਧੀਆ ਘਰ-ਬਾਰ ਬਣਾਇਆ। ਤੁਸੀਂ ਮਿਹਨਤ ਕਰਨ ਵਾਲੇ, ਤੁਸੀਂ ਬਣਾ ਸਕਦੇ ਹੋ।
ਆ ਬੈਠਾ ਚੰਦ ਪਾਣ ਵਾਲਾ ਇੱਕ।
ਹਾਂ, ਬਣਾਇਆ ਨਾ ਤੁਸੀਂ?
ਹਾਂ।
ਮੇਰਾ ਪ੍ਰਸ਼ਨ ਹੋਇਆ ਜੀ ਸਾਹਮਣੇ।
ਨਹੀਂ ਬਣਾਈ ਬੈਠੇ ਨਾ ਚੰਦ?
ਹਾਂ ਹਾਂ
ਬਣਾਈ ਬੈਠੇ ਆ, ਬਹੁਤ।
ਹਾਂ, ਮੈਂ ਥਾਂ ਦਿੱਤਾ ਜੀ ਮੈਨੂੰ ਪੰਚਾਇਤ ਨੇ ਦਿੱਤਾ।
ਪੰਚਾਇਤ ਨੇ ਦਿੱਤਾ?
ਹਾਂ।
ਤੇ ਪੰਚਾਇਤ ਨੇ ਤੁਹਾਨੂੰ ਥਾਂ ਫਰੀ ਦਿੱਤਾ ਸੀ ਉਹ?
पंचायत में वो भी मैं ਦਿੱਤਾ ਪਾਸ ਵੀ ਉੱਤੇ ਸਭ ਕੋ ਗਵਾਹੀ ਕਰਕੇ।
ਆਪ ਲਿਆ?
ਜਿਹੜੇ ਗੱਡੀਆਂ ਨੂੰ ਥਾਂ ਦਿੱਤੀ ਹੈਗੀ, ਪੰਜ ਪੰਚਾਇਤਾਂ ਨੇ, ਜਿਹੜੇ ਜਿਹੜੇ ਪਿੰਡ ਬੈਠੇ ਆ, ਥਾਂ ਥਾਂ ਗੱਡੀਆਂ ਵਾਲੇ ਬਹਿ ਗਏ ਆ। ਉਹ ਸਰਪੰਚਾਂ ਨੇ ਮੈਂ ਦੋ ਮਰਲੇ, ਚਾਰ ਮਰਲੇ, ਕੋਈ ਸ਼ਾਮ ਲਾਟ ਪਈ ਉੱਥੇ, ਸਾਰੇ ਗੱਡੀਆਂ ਵਾਲੇ ਸਾਡੇ ਪੰਜਾਬ ਦੇ ਸਾਰੇ ਬਹਿ ਗਏ। ਹੁਣ ਅਸੀਂ ਬਸ ਰਹਿੰਦੇ ਹਾਂ, ਦੂਜੇ ਸਾਰੇ ਬਹਿ ਗਏ ਆ। ਵੀ ਪਿੰਡ 'ਚ ਜਿਹੜਾ ਸਰਪੰਚ ਹੋਇਆ, ਮੈਂਬਰ ਹੋਇਆ।
ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਪੰਚਾਇਤ ਸਾਨੂੰ, ਇੱਕ ਮਿੰਟ, ਪੰਚਾਇਤ ਸਾਨੂੰ ਥਾਂ ਦੇ ਦੇ ਤੇ ਘਰ ਤੁਸੀਂ ਆਪੇ ਹੀ ਬਣਾ ਲਓਗੇ?
ਆਪੇ ਬਣਾ ਲਾਂਗੇ। ਚੱਲ ਅਸੀਂ ਝੁੱਗੀਆਂ ਪਾ ਕੇ ਬਹਿ ਜਾਂਗੇ ਜੀ, ਕਰਨਾ ਪੈ ਗਿਆ ਤਾਂ ਝੁੱਗੀਆਂ ਬਣਾ ਕੇ ਤਾਂ ਪੈ ਜਾਂਗੇ ਕਿ ਨਾ? ਬਸ ਫਿਰ ਸਾਨੂੰ ਉਠਾਊਗਾ ਤਾਂ ਨਾ। ਹੁਣ ਤਾਂ ਥਾਂ ਥਾਂ ਤੋਂ ਚੱਕਣੀਆਂ ਪੈਂਦੀਆਂ ਹੈਗੀਆਂ। ਜੇ ਇੱਥੇ ਕੋਈ ਆ ਗਿਆ ਤਾਂ ਇੱਥੇ ਆਖੂਗਾ ਉੱਠੋ ਤੁਸੀਂ, ਫਿਰ ਵੀ ਉੱਠਣਾ ਪੈ ਜਾਂਦਾ ਹੈ ਸਾਨੂੰ, ਧੱਕਾ ਨਹੀਂ ਕਰਨਾ।
ਪਸ਼ੂ ਡੰਗਰ ਕਿਉਂ ਨਹੀਂ ਰੱਖਦੇ? ਜਿਵੇਂ ਪਸ਼ੂ ਡੰਗਰ, ਜਿਵੇਂ ਮੱਝਾਂ, ਨਹੀਂ ਚਲੋ ਬਲਦ ਤੁਹਾਡੇ ਕੋਲੇ ਹੁੰਦੇ ਸੀ, ਮੱਝਾਂ ਤੁਸੀਂ ਰੱਖ ਸਕਦੇ ਹੋ?
ਨਹੀਂ ਰੱਖਦੇ ਪਸ਼ੂ ਡੰਗਰ, ਨਾਲੇ ਤਾਂ ਪੈਸੇ ਹੈ ਨਹੀਂ ਗੇ, ਨਾਲੇ ਥਾਂ ਹੈ ਨਹੀਂ ਗੀ। ਹੁਣ ਚੱਕ ਕੇ ਪਸ਼ੂ ਕੋ ਲੈ ਲਈਏ, ਚਾਰ ਪਸ਼ੂਆਂ ਨੂੰ ਕਿੱਥੇ ਘੜੀਸੀ ਫਿਰੀਏ?
ਟਾਈਮ ਪਾਸ ਤਾਂ ਹੁੰਦਾ ਨਹੀਂ ਬਾਈ ਰੋਟੀ ਦਾ ਤਾਂ।
ਹਾਂ।
ਮੱਝਾਂ ਕਾਹਦੀਆਂ ਲਈਏ ਅਸੀਂ?
ਕੈਮਰਾ ਮੈਨੂੰ ਕਹਿੰਦਾ ਇੱਕ ਵਾਰੀ ਤਸਵੀਰਾਂ ਦਿਖਾ ਦੇ। ਇਹ ਜਾਣੀ ਕਿ ਨਿੱਕੇ ਨਿੱਕੇ ਛੱਪਰ, ਜਿਹਨੂੰ ਝੌਂਪੜੀਆਂ ਕਹਿੰਦੇ ਆ, ਬਣਾ ਕੇ ਆਪਦੀਆਂ ਗੱਡੀਆਂ ਜਾਣੀ ਕਿ ਥੱਲੇ ਲਾਈਆਂ, ਥੱਲੇ ਮੰਜੇ ਰੱਖੇ ਆ, ਮੰਜਿਆਂ ਦੇ ਵਿੱਚ ਜਾਣੀ ਕਿ ਇਹਨਾਂ ਦਾ ਬਸੇਰਾ। ਇਹ ਕਹਿੰਦੇ ਵੀ ਸਾਨੂੰ ਪੰਚਾਇਤ ਥਾਂ ਦੇ ਦੇ, ਥੋੜਾ ਥੋੜਾ ਦੇ ਦੇ ਸਾਨੂੰ, ਚਾਰ ਚਾਰ ਮਰਲੇ ਦੇ ਦੇ, ਅਸੀਂ ਆਪਦਾ ਪੱਕਾ ਬਸੇਰਾ ਕਰ ਲਈਏ, ਉੱਥੇ ਅਸੀਂ ਆਪਦੀਆਂ ਝੁੱਗੀਆਂ ਪਾ ਲਈਏ, ਉੱਥੇ ਅਸੀਂ ਆਪਦੇ ਪੱਕੇ ਘਰ ਵੀ ਬਣਾ ਲਾਂਗੇ ਹੌਲੀ ਹੌਲੀ। ਜਿਵੇਂ ਕਈ ਪਿੰਡਾਂ ਦੇ ਵਿੱਚ ਪੰਚਾਇਤਾਂ ਨੇ ਥਾਂ ਦੇ ਰੱਖੀ ਹੈ ਇਹਨਾਂ ਨੂੰ, ਜਾਣੀ ਕਿ ਇਹ ਵੀ ਉੱਥੋਂ ਦੇ ਵਸਨੀਕ ਆ, ਇਹ ਵੀ ਵਸਿੰਦੇ ਆ ਇੱਥੋਂ ਦੇ, ਜਾਣੀ ਕਿ ਰਹਿਣ ਵਾਲੇ ਆ, ਇਹਨਾਂ ਨੂੰ ਵੀ ਥਾਂ ਮਿਲਣਾ ਚਾਹੀਦਾ। ਸਰਕਾਰ ਜਿਹੜੇ ਪਲਾਟਾਂ ਦੀ ਗੱਲ ਕਰਦੀ ਹੁੰਦੀ ਆ ਵੀ ਪਲਾਟ ਕੱਟੇ ਜਾਣਗੇ, ਉਹ ਵੀ ਇਹਨਾਂ ਨੂੰ ਕੱਟ ਕੇ ਦੇਣੇ ਚਾਹੀਦੇ ਆ। ਇਹ ਵੀ ਵੋਟ ਪਾਉਂਦੇ ਆ, ਵੋਟ ਪਾਉਣ ਦਾ ਜੇਕਰ ਇਹਨਾਂ ਕੋਲ ਅਧਿਕਾਰ ਹੈ ਤੇ ਇਹਨਾਂ ਨੂੰ ਹੋਰ ਵੀ ਜਾਣੀ ਕਿ ਜਿਹੜੀ ਸਹੂਲਤਾਂ ਸਰਕਾਰ ਦਿੰਦੀ ਆ, ਉਹ ਵੀ ਮਿਲਣਾ ਚਾਹੀਦੀਆਂ। ਤੁਹਾਡੇ ਰਾਸ਼ਨ ਕਾਰਡ ਵਗੈਰਾ ਬਣੇ ਆ ਕੋਈ?
ਰਾਸ਼ਨ ਕਾਰਡ
ਸਾਡੇ ਬਣੇ ਆ, ਕਈਆਂ ਦੇ ਆਧਾਰ ਕਾਰਡ ਬਣੇ ਆ, ਕਈ ਘਰਾਂ ਦੇ ਰਾਸ਼ਨ ਕਾਰਡ ਵੀ, ਰਾਸ਼ਨ ਕਾਰਡ ਕਈਆਂ ਦੇ ਦੋ ਤਿੰਨ ਘਰਾਂ ਸਾਡੇ ਵਿੱਚ ਬਣੇ ਵੀ ਹੈ। ਆਧਾਰ ਕਾਰਡ ਸਾਰਿਆਂ ਦੇ ਬਣੇ ਆ।
ਆਧਾਰ ਕਾਰਡ ਬਣੇ?
ਸਾਰੇ, ਹਾਂ।
ਰਾਸ਼ਨ ਕਾਰਡ ਤੁਹਾਡਾ ਬਣਿਆ?
ਹਾਂ ਜੀ, ਆਧਾਰ ਕਾਰਡ ਬਣਿਆ ਜੀ ਮੇਰਾ, ਰਾਸ਼ਨ ਕਾਰਡ ਨਹੀਂ ਬਣਿਆ।
ਕਿੰਨੀਆਂ ਕਲਾਸਾਂ ਪੜ੍ਹੇ ਤੂੰ?
ਜੀ, ਮੈਂ ਅਨਪੜ੍ਹ ਹਾਂ ਜੀ।
ਅਨਪੜ੍ਹ ਹੈ।
ਹਾਂ ਜੀ।
ਤੁਸੀਂ ਬੱਚਿਆਂ ਨੂੰ ਸਕੂਲ ਕਿਉਂ ਨਹੀਂ ਭੇਜਦੇ ਸਕੂਲ?
ਐਸੇ ਮਾਰੇ ਨਹੀਂ ਭੇਜਦੇ ਜੀ, ਥਾਂ ਥਾਂ ਸਾਨੂੰ ਜਾਣਾ ਪੈਂਦਾ। ਇੱਥੋਂ ਉੱਠ ਕੇ ਸਾਨੂੰ ਕਿਸੇ ਨੇ ਕਹਿਤਾ ਉੱਠੋ ਜੀ, ਫਿਰ ਸਾਨੂੰ ਉੱਠਣਾ ਪੈਂਦਾ, ਫਿਰ ਹੋਰ ਪਿੰਡ ਜਾਣਾ ਪੈਂਦਾ, ਫਿਰ ਉੱਥੇ ਸਾਲ 6 ਮਹੀਨੇ ਜੇ ਉੱਥੋਂ ਉਠਾਤੇ ਤਾਂ ਫਿਰ ਹੋਰ ਗਾਂਹ ਜਾ ਵੜਦੇ ਹਾਂ। ਜਿਵੇਂ ਪਹਿਲਾਂ ਗੱਡੀਆਂ ਲੈ ਕੇ ਤੁਰੇ ਫਿਰਦੇ ਨੇ ਪਿੰਡਾਂ ਦੇ ਵਿੱਚ, ਅਸੀਂ ਉਵੇਂ ਹੀ ਤੁਰੇ ਫਿਰਦੇ ਹਾਂ ਅਸੀਂ ਹੁਣੇ ਵੀ। ਹੁਣ ਵੀ ਕਈ ਘਰਾਂ ਨੂੰ ਸਾਨੂੰ ਅਸੀਂ ਰਹਿੰਦੇ ਹਾਂ ਬਸ ਥੋੜੇ ਥੋੜੇ ਬਹੁਤੇ ਘਰ ਜਿਹੜੇ ਬਗੈਰ ਥਾਂ ਤੋਂ ਬੈਠੇ। ਕਈ ਪਿੰਡਾਂ ਦੇ ਵਿੱਚ ਜੀ ਥਾਂ ਦੇ ਦੂਤੀ ਸਰਪੰਚਾਂ ਨੇ, ਸਾਰਿਆਂ ਨਾਲ ਥਾਂ ਦੇਤੀ, ਦੋ ਦੋ ਚਾਰ ਚਾਰ ਮਰਲੇ ਘਰਾਂ ਨੂੰ ਦੇਤੀ। ਜਿਹੜੀ ਸ਼ਾਮ ਲਾਟ ਵਾਲਾ ਥਾਂ ਪਈ ਹੈ, ਉਹੀ ਪਈ ਹੈ। ਜੇ ਸਾਨੂੰ ਕੋਈ ਦੇ ਦੇਵੇ ਤਾਂ ਦੋ ਦੋ ਚਾਰ ਚਾਰ ਮਰਲੇ ਫਿਰ ਪੱਕੇ ਬਹਿ ਜਾਈਏ, ਬਾਕੀ ਦਿਹਾੜੀ ਤਾਂ ਹੁਣ ਵੀ ਜਾਂਦੇ।
ਤੁਹਾਡੀਆਂ ਜਿਹੜੀਆਂ ਔਰਤਾਂ ਸੀ, ਉਹ ਵੀ ਜਾਣੀ ਕਿ ਪਹਿਰਾਵਾ ਛੱਡ ਗਈਆਂ ਆਪਦਾ, ਜਾਣੀ ਕਿ ਪਾਉਂਦੀਆਂ। ਤੁਸੀਂ ਜਿਹੜੇ ਬੰਦੇ ਆ, ਮਰਦ ਆ, ਤੁਸੀਂ ਵੀ ਛੱਡ ਕੇ, ਜਿਵੇਂ ਆ ਮੁੰਡਾ ਖੜਾ ਗੱਡੀਆਂ ਦਾ, ਪੈਂਟ ਪਾਈ ਆ, ਅਸੀਂ ਵੇਖਿਆ ਨਹੀਂ ਸੀ ਕਦੇ ਪੈਂਟਾਂ ਸ਼ਰਟਾਂ ਜਿਹੀਆਂ ਪਾਈਆਂ। ਤੁਹਾਡੇ ਚਾਦਰਾ ਬੰਨਿਆ ਹੁੰਦਾ ਸੀ, ਜਾਣੀ ਕਿ ਧੂਮਾ ਚਾਦਰਾ ਹੁੰਦਾ ਸੀ, ਕਲੀਆਂ ਵਾਲਾ ਕੁੜਤਾ ਪਾਇਆ ਹੁੰਦਾ ਸੀ, ਉਹ ਕਿਉਂ ਛੱਡ ਗਏ? ਹੁਣ ਤੁਸੀਂ ਕਿਉਂ ਨਹੀਂ ਪਾਉਂਦੇ ਹੋ?
ਫਿਰ ਜੀ ਕਮਾਈ ਸੀ ਮਾੜੀ ਮੋਟੀ, ਉਦੋਂ ਪਾਈ ਜਾਂਦੇ ਸੀ ਲੀੜੇ, ਭਰੇਵਾ ਸੀ।
ਹੁਣ ਕਮਾਈ ਹੈ ਨਹੀਂ ਜੀ, ਨਾ ਕੋਈ ਧੰਦਾ, ਬਸ ਦਿਹਾੜੀ ਆਪਦਾ ਕਰਕੇ ਮਾੜਾ ਮੋਟਾ ਟਾਈਮ ਪਾਸ ਕਰ ਲੈਂਦੇ ਆ, ਦਿਹਾੜੀ ਜਾਂਦੇ ਆ।
ਤੇ ਸ਼ੌਂਕ ਵੀ ਹੈ ਨਹੀਂਗਾ ਤੁਹਾਨੂੰ? ਪਹਿਲਾਂ ਸ਼ੌਂਕ ਵੀ ਹੁੰਦਾ ਸੀ ਕੁਛ?
ਪਹਿਲਾਂ ਸ਼ੌਂਕ ਹੁੰਦਾ ਸੀ, ਪਹਿਲਾਂ ਤਾਂ ਜ਼ਿਮੀਂਦਾਰਾਂ ਨੂੰ ਵੀ ਸ਼ੌਂਕ ਸੀ, ਬਲਦ ਬੁਲਦ ਰੱਖਦੇ ਸੀ। ਹੁਣ ਅਸੀਂ ਵੀ ਫਿਰ ਉਹ ਹਟ ਗਏ ਸੀ ਵੀ ਰੱਖਣੋਂ ਹਟ ਗਏ ਜੀ।
ਪਿੰਡਾਂ ਦੇ ਵਿੱਚ ਜ਼ਿਮੀਂਦਾਰ ਖੇਤੀ ਕਰਦੇ ਆ, ਤੁਸੀਂ ਉਹਨਾਂ ਨਾਲ ਦਿਹਾੜੀ ਧੂੜੀ ਨਹੀਂ ਜਾਂਦੇ ਕੋਈ ਕੰਮ ਕੁਮ?
ਜੀ ਜਾਂਦੇ ਆ, ਜੇ ਕੰਮ ਵਾਲਾ ਬੰਦਾ ਆ ਜੇ ਜਾਂਦੇ ਅਸੀਂ ਦਿਹਾੜੀ।
ਜਿਵੇਂ ਤੁਸੀਂ ਹੁਣ ਕਾਫੀ ਬੰਦੇ ਆ, ਜਾਣੀ ਕਿ ਤੁਹਾਡੇ ਇੱਥੇ 10 ਤੰਬੂ ਲੱਗੇ ਪਏ ਆ, ਘੱਟ ਤੋਂ ਘੱਟ ਜ਼ਿਆਦਾ ਹੀ ਹੋਣਗੇ। ਜਿਵੇਂ ਤੁਹਾਡੇ 10 ਤੰਬੂਆਂ ਦੇ ਵਿੱਚ 8-10 ਘਰ ਹੈਗੇ ਆ ਤੁਸੀਂ, ਜਾਣੀ ਕਿ ਦੋ ਦੋ ਬੰਦੇ ਹਰੇਕ ਤੰਬੂ ਦੇ ਵਿੱਚ ਹੈਗੇ ਆ। ਤੁਸੀਂ ਦਿਹਾੜੀ ਜਾਂਦੇ ਆ, ਇੱਕ ਦੋ ਬੰਦੇ ਵੀ ਜਾਓ?
ਹਾਂ, ਜਾਂਦੇ ਆ ਜੀ। ਕਈ ਬੰਦੇ ਅਸੀਂ ਆ ਸਮਾਨ ਵੇਚਣ ਜਾ ਵੜਦੇ ਆ ਬੁੜੀਆਂ ਦੇ ਨਾਲ, ਕਈ ਜਿਹੜੇ ਆ ਮੁੰਡੇ ਹੁਣ ਹੈਗੇ ਆ, ਕਈ ਦਿਹਾੜੀ ਦੂੜੀ ਤੇ ਜਾ ਵੜਦੇ ਆ। ਅੱਜ ਐਤਵਾਰ ਕਰਕੇ ਦਿਹਾੜੀ ਨਹੀਂ ਗਏ ਜੀ, ਨਹੀਂ ਤਾਂ ਸਾਡੇ ਬੰਦੇ ਆ ਜਿਹੜੇ ਮੁੰਡੇ ਹੈਗੇ ਇਹ ਸਾਰੇ ਜਾਂਦੇ। ਜਿਹੜੀਆਂ ਕੁੜੀਆਂ ਹੈਗੀਆਂ ਇਹ ਘਰਾਂ ਦੇ ਵਿੱਚ ਝਾੜੂ ਪੋਚੇ ਤੇ ਲੱਗੀਆਂ ਵੀ ਹੈਗੀਆਂ। ਮਹੀਨੇ ਦਾ ਜੋ ਕੋਈ ਦਿੰਦੇ ਆ, ਜੋ ਕੋਈ ਉਹਨੇ ਪੈਸੇ ਲੈ ਲੈਂਦੇ ਆ, ਐ ਟਾਈਮ ਪਾਸ ਕਰੀ ਜਾਂਦੇ ਆ। ਇਹਦੇ ਵਿੱਚ ਸਾਨੂੰ ਕੋਈ ਇੱਕ ਇੱਕ ਘਰ ਨੂੰ ਜੇ ਤਿੰਨ ਤਿੰਨ ਚਾਰ ਚਾਰ ਮਰਲੇ ਥਾਂ ਦੇ ਦੇਵੇ ਤਾਂ ਆਪਦਾ ਚੁੱਪ ਕਰਕੇ ਬੈਠੇ ਰਹੀਏ, ਜਾਂ ਕੋਈ ਔਖੇ ਸੌਖੇ ਹੋ ਕੇ, ਜਾਂ ਕੋਈ ਹੁਣ ਜੇ ਜਿਵੇਂ ਚਾਦਰਾਂ ਚੱਲੀਆਂ ਹੈਗੀਆਂ ਆ ਸੀਮੈਂਟ ਦੀਆਂ, ਇਹਦੇ ਹੀ ਦੋ ਦੋ ਪਾ ਕੇ ਤੇ ਬੈਠੇ ਰਹੀਏ ਝੂੰਪੜੇ ਆ। ਕਾਗਜ਼ਾਂ ਤੋਂ ਬਚ ਜਾਈਏ ਜੀ, ਕਾਗਜ਼ ਜਦੋਂ ਹਵਾ ਆਉਂਦੀ ਉੱਡ ਜਾਂਦੇ ਆ, ਪਾੜ ਜਾਂਦੇ, ਫੇਰ ਫੇਰ ਤਿਆਰ ਕਰਨੇ, ਫੇਰ ਫੇਰ ਪਾ ਲੈਣੇ ਜੀ।
ਇਹਨਾਂ ਦਾ ਇਹ ਕਹਿਣਾ ਕਿ ਸਾਨੂੰ ਥਾਂ ਦਿੱਤਾ ਜਾਵੇ ਤਾਂ ਅਸੀਂ ਆਪਦੇ ਜਵਾਕ ਵੀ ਪੜ੍ਹਾ ਲਈਏ। ਜਦੋਂ ਸਾਡੇ ਕੋਲੇ ਪੱਕਾ ਥਾਂ ਹੀ ਹੈ ਨਹੀਂ, ਸਾਡਾ ਪੱਕਾ ਰਹਿਣ ਦਾ ਕੋਈ ਪ੍ਰਬੰਧ ਹੀ ਹੈ ਨਹੀਂ, ਪੱਕਾ ਰਹਿਣ ਦਾ ਸਾਡਾ ਬਸੇਰਾ ਹੀ ਹੈ ਨਹੀਂ, ਤੇ ਅਸੀਂ ਜਵਾਕਾਂ ਨੂੰ ਕਿਵੇਂ ਪੜ੍ਹਾਈਏ? ਸਾਡਾ ਪਤਾ ਨਹੀਂ, ਅੱਜ ਅਸੀਂ ਇਸ ਪਿੰਡ 'ਚ ਹੈ, ਕੱਲ੍ਹ ਨੂੰ ਅਸੀਂ ਦੂਜੇ ਪਿੰਡ 'ਚ ਹੋਈਏ, ਪਰਸੋਂ ਅਸੀਂ ਤੀਜੇ ਪਿੰਡ 'ਚ ਹੋਈਏ। ਇਸ ਕਰਕੇ ਅਸੀਂ ਯਾਨੀ ਕਿ ਆਪਦੇ ਜਵਾਕ ਪੜ੍ਹਾ ਲਿਖਾ ਨਹੀਂ ਸਕਦੇ। ਇੱਕ ਮਹਿੰਗਾਈ ਆ ਗਈ, ਜਿਹੜਾ ਆਪਦਾ ਪਹਿਰਾਵਾ ਸਾਨੂੰ ਬਦਲਣਾ ਪੈ ਗਿਆ। ਕੱਪੜਾ ਵੱਧ ਲੱਗਦਾ ਸੀ, ਮਿਹਨਤ ਵੱਧ ਭਾਲਦਾ ਸੀ, ਘੁੰਗਰੂ ਆਪ ਲਾਉਂਦੇ ਸੀ ਅਸੀਂ, ਗੋਟਾ ਆਪ ਲਾਉਂਦੇ ਸੀ। ਉਹ ਹੁਣ ਉਹ ਤਾਂ ਕਰਕੇ ਮਿਹਨਤ ਵੱਧ ਭਾਲਦਾ, ਮਜਬੂਰੀ ਹੈ ਕਹਿੰਦੇ ਸਾਡੀ, ਮਹਿੰਗਾਈ ਆ ਗਈ, ਓਨਾ ਕੱਪੜਾ ਅਸੀਂ ਨਹੀਂ ਲਾ ਸਕਦੇ। ਸਾਡੀ ਵੀਡੀਓ ਕਿਵੇਂ ਲੱਗੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰੋ, ਇਹਨਾਂ ਦੇ ਵਿਚਾਰ ਕਿਹੋ ਜਿਹੇ ਲੱਗੇ, ਸਾਡੇ ਵਿਚਾਰ ਕਿਹੋ ਜਿਹੇ ਲੱਗੇ। ਨਵੀਂ ਵੀਡੀਓ ਦੇ ਨਾਲ ਆਪਾਂ ਫਿਰ ਜਲਦੀ ਮਿਲਾਂਗੇ, ਇਜਾਜ਼ਤ ਦਿਓ, ਧੰਨਵਾਦ।